ਸ਼ਹੀਦ ਊਧਮ ਸਿੰਘ ਨਗਰ ਪਹੁੰਚੀ Ekta Lehar ਦੀ ਟੀਮ। ਮੀਂਹ ਨੇ ਜਿਸ ਤਰ੍ਹਾਂ ਕਈਆਂ ਲਈ ਮੀਂਹ ਖੁਸ਼ੀਆਂ ਲੈ ਕੇ ਆਉਂਦਾ, ਕਈਆਂ ਲਈ ਬਹੁਤ ਗਮੀ ਲੈ ਕੇ ਆਉਂਦਾ। ਸਾਡੇ ਇਲਾਕੇ ਦੇ ਵਿੱਚ ਸੁਲਤਾਨਪੁਰ ਲੋਧੀ ਹੋਵੇ ਜਾਂ ਹੁਸ਼ਿਆਰਪੁਰ ਹੋਵੇ, ਹੜ੍ਹਾਂ ਦੀ ਮਾਰ ਜਾਰੀ ਆ। ਅੱਜ ਵੀ ਸਵੇਰ ਤੋਂ ਮੀਂਹ ਜਾਰੀ ਆ। ਜਿਹੜੀਆਂ ਤਸਵੀਰਾਂ ਤੁਹਾਨੂੰ ਊਧਮ ਸਿੰਘ ਨਗਰ ਤੋਂ ਦਿਖਾ ਰਹੇ ਆ, ਜਿੱਥੇ ਇਹ ਮਕਾਨ ਜਿਹੜਾ ਇਹ ਮੀਂਹ ਦੇ ਨਾਲ ਡਿੱਗਿਆ। ਸਵੇਰੇ ਅੱਜ ਮਕਾਨ ਡਿੱਗਿਆ, ਜਿਸ ਦੇ ਵਿੱਚ ਕੁਛ ਲੋਕ ਰਹਿੰਦੇ ਸੀ, ਮਾਤਾ ਰਹਿੰਦੀ ਸੀ ਜਿਹਦੇ ਸੱਟਾਂ ਲੱਗੀਆਂ ਔਰ ਲੋਕਾਂ ਨੇ ਉਹਨੂੰ ਕੱਢਿਆ ਵਾ। ਗੱਲਬਾਤ ਮਾਤਾ ਨਾਲ ਕਰਾਂਗੇ, ਇੱਥੇ ਦੇ ਐਮਸੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮਾਤਾ, ਕੀ ਨਾਂ ਤੁਹਾਡਾ?
ਬਰਸੋ।
ਕੀ ਗੱਲ ਹੋਈ?
ਹਾਂਜੀ, ਕੁਛ ਸੁੱਤੇ ਪਏ ਸੀ ਚਾਰ ਵਜੇ ਸਾਰੇ, ਮੈਂ ਰਾਤ ਜਾਗਦੀ ਰਹੀ ਹਾਂ ਤੇ ਪਤਾ ਨਹੀਂ ਲੱਗਾ ਕਿਹੜੇ ਵੇਲੇ ਡਿੱਗ ਪਿਆ।
ਅੱਛਾ।
ਹਾਂਜੀ, ਸਾਰੀ ਰਾਤ ਤੇ ਬਹਿ ਕੇ ਕੱਢੀ, ਮਾੜੀ ਮਾੜੀ ਮਿੱਟੀ ਡਿੱਗਦੀ ਸੀਗੀ ਤੇ ਮੈਨੂੰ ਪਤਾ ਨਹੀਂ ਲੱਗਾ, ਮਾੜੀ ਜਿਹੀ ਜਦ ਪਈ ਹੈ ਤੇ ਪਤਾ ਨਹੀਂ ਲੱਗਾ ਕਿਹੜੇ ਵੇਲੇ ਡਿੱਗ ਪਿਆ।
ਹਾਂ ਮਾਤਾ, ਜਦ ਇੰਨਾ ਮੀਂਹ ਪੈਂਦਾ ਪਿਆ ਸੀ ਤੇ ਉਦੋਂ ਤੁਹਾਨੂੰ ਪਤਾ ਸੀ ਵੀ ਇਹ ਕੱਚਾ ਕੋਠਾ ਆ ਤੇ ਬਾਹਰ ਆ ਜਾਂਦੇ ਤੁਸੀਂ।
ਹਾਂ, ਪਤਾ ਮੈਂ ਮੁੰਡੇ ਦੇ ਰੌਲੀ ਪਾਉਂਦੀ ਸੀ, ਮੈਂ ਕਿਹਾ ਕਿਰਾਏ ਤੇ ਚੱਲੀਏ, ਕਿਰਾਏ ਤੇ। ਕਹਿੰਦਾ ਚੱਲਾਂਗੇ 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 ਕਹਿੰਦਾ। ਮੁੜ ਕੇ ਮੈਂ ਕਿਹਾ ਜੇ ਡਿੱਗ ਗਏ ਤੇ ਪਤਾ ਹੁਣ ਡਿੱਗ ਪਿਆ।
ਹਾਂ, ਫਿਰ ਉੱਪਰ ਡਿੱਗਿਆ ਤੁਹਾਡੇ?
ਹਾਂਜੀ, ਉੱਪਰ ਹੀ ਡਿੱਗ ਪਿਆ ਮੇਰੇ ਮੁੰਡੇ ਦੇ, ਇੱਥੇ ਗਾਡਰ ਲੱਗਾ, ਇੱਥੇ ਲੱਗਾ ਤੇ ਆ ਬਾਂਹ ਤੇ ਲੱਗੀ ਮੁੰਡੇ ਤੇ।
ਹਾਂ, ਤੇ ਤੁਹਾਨੂੰ ਕਿੱਦਾਂ ਕੱਢਿਆ ਫਿਰ ਤੁਹਾਨੂੰ
ਫਿਰ ਆ ਮੁੰਡਿਆਂ ਨੇ ਕੱਢਿਆ, ਜ- ਜੱਗੇ ਹੋਣਾ ਨੇ, ਸਾਰੇ ਇਕੱਠੇ ਹੋ ਗਏ ਜੀ, ਉਹਨਾਂ ਨੇ ਕੱਢਿਆ ਮੈਨੂੰ।
ਇਹਨਾਂ ਨੇ ਕੱਢਿਆ? ਹੂੰ
ਹਾਂਜੀ, ਜੱਗੇ ਹੋਣਾ ਚਾਹ ਲੈ ਕੇ ਆਇਆ ਸੀ, ਫਿਰ ਉਹਨੂੰ ਪਤਾ ਲੱਗਾ।
ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਰਹਿੰਦਿਆਂ ਨੂੰ?
ਹਾਂ, ਕਾਫੀ ਚਿਰ ਹੋ ਗਿਆ ਸਾਨੂੰ ਜਾਂਦੇ ਨੂੰ।
ਕਾਫੀ ਚਿਰ ਹੋ ਗਿਆ।
ਹਾਂਜੀ, ਆਪ ਆਪ ਮ- ਪੂਰੇ ਹੋ ਗਏ ਆ।
ਅੱਛਾ,
ਹਾਂਜੀ, ਤੱਕ ਇਕੱਲੇ ਸੀਗੇ।
ਇਕੱਲੇ ਹੀ ਆ ਇਹ।
ਇਹ ਮਾਤਾ ਜੀ ਕਹਿੰਦੇ ਇਕੱਲੇ ਸੀ। ਕੀ ਕਹਿਣਾ ਚਾਹੁੰਦੇ ਜੀ? ਕੀ ਨਾਂ ਦੱਸਿਓ ਪਹਿਲੇ ਆਪਣਾ।
ਹਾਂਜੀ, ਮੇਰਾ ਨਾਂ ਰਵੀ ਆ ਜੀ, ਊਧਮ ਸਿੰਘ ਨਗਰ ਸਾਡਾ ਮੁਹੱਲਾ ਆ।
ਹਾਂ ਹਾਂ
ਕਾਫੀ ਚਿਰ ਤੋਂ ਜਿੱਦਾਂ ਇਹਨਾਂ ਦਾ ਮਕਾਨ ਇੱਦਾਂ ਹੈਗਾ ਵਾ, ਅਤੇ ਜਿੱਦਾਂ ਮਾਤਾ ਨੇ ਰੌਲਾ ਪਾਇਆ ਨਾ, ਤੇ ਮੁੰਡਾ ਸੀਗਾ ਇੱਥੇ, ਉਹਨਾਂ ਨੇ ਰੌਲਾ ਪਾਇਆ ਮੁੰਡੇ ਨੇ, ਅਤੇ ਤਾਂ ਮਾੜਾ ਜਿਹਾ ਪਤਾ ਲੱਗਾ।
ਹਾਂ ਇੱਧਰ ਦੇਖੋ। ਹਾਂ,
ਭਾਜੀ ਹੋਣੀ ਜਾਂਦੇ ਆ ਰੋਟੀ ਪਕਾਉਣ ਜਿੱਦਾਂ ਸਵੇਰੇ ਤੜਕੇ ਕੰਮ 'ਤੇ ਜਾਂਦੇ, ਜਿੱਦਾਂ ਉਹਨਾਂ ਨੇ ਦੇਖਿਆ ਅਤੇ ਫਿਰ ਮਾਤਾ ਨੂੰ ਥੱਲੇ ਜਿੱਦਾਂ ਕੱਢਿਆ
ਬਈ ਰਾਣੀ ਕੋਠੇ ਚੜੀ ਸੀ, ਬਈ ਰਾਣੀ ਕੋਠੇ ਚੜੀ।
ਰਲ ਮਿਲ ਕੇ ਕੱਢਿਆ।
ਰਲ ਮਿਲ ਕੇ ਸਾਰਿਆਂ ਨੇ, ਜਿੱਦਾਂ ਦੋ ਚਾਰ ਘਰ ਅੰਕਲ ਹੋਣੀ ਆ, ਉਹਨਾਂ ਨੇ ਸਾਰਿਆਂ ਨੇ ਰਲ ਕੇ ਕੱਢਿਆ ਜਿੱਦਾਂ ਮਾਤਾ ਨੂੰ ਥੱਲਿਓਂ। ਹਾਂਜੀ।
ਹੂੰ ਮਾਤਾ ਨੂੰ ਇੱਥੋਂ ਇਹ ਕੋਠਾ ਡਿੱਗ ਪੈਂਦਾ ਸਵੇਰੇ ਚਾਰ ਕੁ ਵਜੇ ਡਿੱਗਿਆ ਜੀ, ਚਾਰ ਕੁ ਵਜੇ ਡਿੱਗ ਪੈਂਦਾ, ਮਾਤਾ ਥੱਲੇ ਆ ਜਾਂਦੀ ਆ। ਮਾਤਾ ਨੂੰ ਸੱਤ ਕੁ ਵਜੇ ਸੱਤ ਕੁ ਵਜੇ ਕਹਿੰਦੇ ਡਿੱਗਿਆ, ਜਾਂ ਚਾਰ ਵਜੇ ਤੱਕ ਜਾਗਦੇ ਰਹੇ ਆ ਤੇ ਥੱਲੇ ਆ ਜਾਂਦੇ।
ਸੱਤ ਕੁ ਵਜੇ ਡਿੱਗਾ, ਸੱਤ ਵਜੇ। ਚਾਰ ਵਜੇ ਵੀ ਜਾਗਦੀ ਰਹੀ ਹਾਂ।
ਐਮਸੀ ਇੱਥੇ ਦੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਇਹਨਾਂ ਨਾਲ ਵੀ ਕਰਾਂਗੇ ਹੋਰ ਵੀ ਨਾਲ। ਪਹਿਲੇ ਮੈਂ ਥੋੜ੍ਹੀ ਜਿਹੀ ਗੱਲਬਾਤ ਕਰ ਲਵਾਂ। ਭੈਣ ਜੀ, ਕੀ ਨਾਂ ਤੁਹਾਡਾ? ਅੱਗੇ ਆਓ ਜਰਾ।
ਅੱਗੇ ਆਓ। ਕੀ ਨਾਂ ਤੁਹਾਡਾ?
ਸੰਦੀਪ ਸਰ।
ਕੀ ਗੱਲ ਕੀ ਹੋਈ ਇਹਨਾਂ ਦੀ?
ਭਾਜੀ, ਮਤਲਬ ਕਿ ਮਾਤਾ ਜੀ ਇੱਥੇ ਰਹਿੰਦੇ, ਅਸੀਂ ਨਾਲ ਹੀ ਰਹਿੰਦੇ ਹਾਂ, ਗੁਆਂਢ ਆ ਜਿੱਦਾਂ, ਤਾਂ ਅਸੀਂ ਆਈ ਜਾਈਦਾ ਜਿੱਦਾਂ ਮਤਲਬ ਕਿ ਬੀਬੀ ਕੋਲ।
ਹੂੰ
ਤਾਂ ਅਸੀਂ ਸਵੇਰੇ ਵੀ ਚਾਹ ਫੜਾਉਣ ਆਏ ਸੀ ਜਿੱਦਾਂ, ਤਾਂ ਬੀਬੀ ਹੁਣੀ ਅੰਦਰ ਸੁੱਤੇ ਪਏ ਸੀ। ਜਦੋਂ ਜਦੋਂ ਅਸੀਂ ਇੱਥੇ ਖੜੇ ਸੀ, ਅਜੇ ਆ ਕੇ ਚਾਹ ਦੀ ਗੜਵੀ ਲੈ ਕੇ ਜਾਨੂ ਕੋਠਾ ਥੱਲੇ ਡਿੱਗ ਪਿਆ, ਥੱਲੇ ਆ ਗਏ ਸੀ ਇਹ।
ਹੂੰ ਅੱਛਾ।
ਹਾਂਜੀ, ਫਿਰ ਰੋਲਾ ਰੂਲਾ ਪਾਇਆ ਸਾਰੇ, ਮਤਲਬ ਕਿ ਆਲੇ ਦੁਆਲੇ ਮਹੱਲੇ ਵਾਲੇ ਆਏ, ਇਕੱਠੇ ਹੋਏ, ਐਮਸੀ ਭਾਜੀ ਹੁਣੀ ਸਾਰੇ, ਫਿਰ ਵਿੱਚੋਂ ਕੱਢਿਆ ਉਹਨਾਂ ਨੂੰ, ਮਾਤਾ ਹੁਣਾਂ ਨੂੰ।
ਹਾਂ, ਮਤਲਬ ਕਾਫੀ ਲੱਗੀਆਂ।
ਸੱਟਾਂ ਸੁੱਟਾਂ ਲੱਗ ਗਈਆਂ ਕਾਫੀ।
ਅੱਛਾ ਅੱਛਾ।
ਹਾਂਜੀ ਜੀ, ਬਹੁਤ ਨੁਕਸਾਨ ਹੋ ਗਿਆ ਇਹਨਾਂ ਦਾ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮੇਲਾ ਰਾਮ ਜੀ।
ਇੱਥੇ ਰਹਿੰਦੇ ਤੁਸੀਂ?
ਹਾਂਜੀ ਹਾਂਜੀ।
ਹਾਂ, ਕੀ ਹੋਇਆ ਇਹਨਾਂ ਨੂੰ?
ਇਹ ਆਪਣਾ ਗੁਆਂਢ ਮੱਥਾ ਹੀ ਹੈ ਜੀ, ਆਹ ਕੰਧ ਮੇਰੀ ਨਾਲ ਲੱਗਦੀ ਆ।
ਅੱਛਾ ਜੀ।
ਅਤੇ ਇਹਨਾਂ ਨੂੰ ਬੜੀ ਵਾਰੀ ਮੈਂ ਕਿਹਾ, ਇਹਨਾਂ ਨੂੰ, ਇਹਦੇ ਮੁੰਡੇ ਨੂੰ ਬੜੀ ਵਾਰੀ ਕਿਹਾ ਵੀ ਤੁਸੀਂ ਮਾੜਾ ਮੋਟਾ ਮਕਾਨ ਜਿਹੜਾ ਵਾ ਖੜ੍ਹਾ ਕਰ ਲਓ ਤੁਸੀਂ, ਅਤੇ ਵੀ ਇਹ ਡਿੱਗਣ ਵਾਲਾ ਇਹ ਹੈਗਾ ਵਾ।
ਹੂੰ ਅੱਛਾ
ਇਹਨਾਂ ਨੇ ਕੋਈ ਗੱਲ ਨਹੀਂ ਸੁਣੀ।
ਅੱਛਾ ਅੱਛਾ।
ਹਾਂ, ਇੱਦਾਂ ਹੀ ਪਏ ਰਹਿਣਾ, ਇੱਦਾਂ ਇਹਨਾਂ ਨੂੰ ਕੋਈ ਸਮਝ ਨਹੀਂ ਲੱਗੀ, ਕੋਈ ਵੀ ਲੈਣਾ ਦੇਣਾ ਨਹੀਂ।
ਅੱਜ ਕੀ ਗੱਲ ਹੋਈ ਹੈ? ਅੱਜ ਕੀ ਗੱਲ?
ਅੱਜ ਇਹ ਸਾਨੂੰ ਤਾਂ ਪਤਾ ਲੱਗਾ, ਮੈਂ ਬਾਹਰ ਉੱਠਿਆ ਜਦੋਂ ਤਾਂ ਕੰਧ ਡਿੱਗੀ, ਧੜਾਇਆ ਦੇਣਾ, ਅਤੇ ਮੈਂ ਉੱਠਿਆ ਦਬਾ ਦਬਾ, ਉੱਠ ਕੇ ਦੇਖਿਆ, ਫਿਰ ਮੈਂ ਕਿਹਾ ਲੈ ਵੀ ਉਹਨਾਂ ਦਾ ਮਕਾਨ ਡਿੱਗ ਪਿਆ ਵਾ, ਥੱਲੇ ਆ ਗਏ ਇਹ।
ਹੂੰ।
ਫਿਰ ਸਾਰੇ ਇੱਥੋਂ ਸਾਰੇ ਜਿੰਨੇ ਮੁਹੱਲੇ ਦੇ, ਕੋਈ ਇੱਧਰੋਂ ਆ, ਇੱਧਰੋਂ ਆ, ਇੱਧਰੋਂ ਆਣ ਕੇ ਇਹਨਾਂ ਨੂੰ ਕੱਢਿਆ ਵਿੱਚੋਂ ਇੱਥੋਂ।
ਕਿੰਨੀ ਦੇਰ ਚ ਮਦਨ ਕੱਢ ਲਿਆ ਸੀ?
ਅਤੇ ਟਾਈਮ ਅੱਧਾ ਕੁ ਘੰਟਾ ਲੱਗ ਹੀ ਗਿਆ, ਸਾਰੇ ਇਕੱਠੇ ਹੋ ਗਏ ਫਿਰ ਨਾ।
ਕਿੰਨਾ ਕੁ ਟਾਈਮ ਲੱਗਾ? ਇਕੱਠੇ ਹੋ ਗਏ, ਸਾਰਾ ਮਹੱਲਾ ਜਾਣੀ ਇਕੱਠਾ ਹੋ ਗਿਆ।
ਹਾਂਜੀ ਹਾਂਜੀ, ਮੁਹੱਲਾ ਇਕੱਠਾ ਹੋ ਗਿਆ ਸਾਰਾ ਇਸ ਕਰਕੇ।
ਤੋ ਐਮਸੀ ਨਾਲ ਮੌਜੂਦ ਨੇ, ਐਮਸੀ ਨਾਲ ਗੱਲਬਾਤ ਕਰ ਲੈਣੇ ਆ। ਅਹ ਕੀ ਨਾਂ ਜੀ ਤੁਹਾਡਾ ਪਹਿਲੇ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ। ਮੈਂ ਮੈਂ ਇੱਥੇ ਦਾ ਕੌਂਸਲਰ ਹਾਂ, ਸ਼ਹੀਦ ਊਧਮ ਸਿੰਘ ਨਗਰ।
ਕਿਹੜਾ ਇਲਾਕਾ ਜੀ? ਇੱਥੇ ਇੱਧਰ। ਹਾਂਜੀ
ਪਹਿਲਾਂ ਤਾਂ ਇੱਥੇ ਆਪ ਜੀ ਦਾ ਮੈਂ ਧੰਨਵਾਦੀ ਹਾਂ ਏਕਤਾ ਲਹਿਰ ਦਾ ਕਿ ਆਪ ਨੇ ਸਮਾਂ ਕੱਢਿਆ ਇਹੋ ਜਿਹੇ ਮਾਹੌਲ ਦੇ ਵਿੱਚ।
ਜੀ। ਹਾਂ, ਉਹ ਛਤਰੀ ਵਾਲੇ ਇੱਧਰ ਦੇਖਿਓ।
ਹੈ ਸਾਹਿਬ, ਬੇਨਤੀ ਇਹ ਆ ਵੀ ਇਹਨਾਂ ਨੂੰ ਅਸੀਂ ਨਾ, ਮੈਂ ਕਾਫੀ ਸਮੇਂ ਤੋਂ ਪਹਿਲਾਂ ਇਹਨੂੰ ਮੈਂ ਕਿਹਾ ਵੀ ਦੋ ਤਿੰਨ ਟਰਾਲੀਆਂ ਦੇ ਮੈਂ ਕਾਕੇ ਪੈਸੇ ਦਿੰਦਾ ਤੇ ਤੂੰ ਇਦਾਂ ਕਰ, ਇੱਥੇ ਮਿੱਟੀ ਪਵਾ ਰੇਹੜੀ ਨਾਲ ਹੌਲੀ ਹੌਲੀ।
ਹਾਂ ਹਾਂ। ਅੱਛਾ ਜੀ। ਠੀਕ ਹੈ ਜੀ।
ਤੇ ਚਲੋ ਬਦਕਿਸਮਤੀ ਆ ਵੀ ਉਹਦੇ ਬਾਰੇ, ਬੱਚੇ ਬਾਰੇ ਮੈਂ ਕੁਝ ਕਹਿਣਾ ਨਹੀਂ ਤੁਹਾਨੂੰ ਚਾਹੁੰਦਾ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਹਾਂ।
ਨਹੀਂ, ਮਾਤਾ ਬਾਰੇ ਗੱਲ ਕਰਾਂਗੇ ਜੀ।
ਤੇ ਮਾਤਾ ਜੀ ਨੂੰ ਅਸੀਂ ਸਹਿਯੋਗ ਦਿੰਦੇ ਆ, ਰੋਟੀ ਪਾਣੀ ਦਾ ਸਿਸਟਮ ਵੀ ਅਸੀਂ ਗੁਆਂਢੀ ਆਪ ਹੀ ਦੇਈ ਜਾਈਏ।
ਹਾਂ ਹੂੰ
ਲਾਗੇ ਉਹਨਾਂ ਨੂੰ ਕਿਹਾ ਉਧਰੋਂ ਪ੍ਰਸ਼ਾਦਾ ਨਹੀਂ ਛਕਣਾ ਤਾਂ ਸਾਡੇ ਵੀ ਛਕੀ ਜਾ।
ਅੱਛਾ।
ਹੁਣ ਮੈਂ ਇਹਨਾਂ ਨੂੰ ਸਵੇਰੇ ਜਦੋਂ ਕੱਢਿਆ ਤੇ ਮੈਂ ਇਹਨਾਂ ਨੂੰ ਦੱਸਿਆ ਵੀ ਤੁਸੀਂ ਇਦਾਂ ਕਰੋ, ਇੱਕ ਮਕਾਨ ਇੱਥੇ ਲੱਗ ਗਿਆ, ਉਹਦਾ ਕਿਰਾਇਆ ਮੈਂ ਦੇ ਦੇਣਾ। ਦੋ ਮਹੀਨੇ ਮੈਨੂੰ ਜਦੋਂ ਰੌਲਾ ਪਿਆ ਜੀ, ਸਾਰੇ ਫਿਰ ਲੋਕ ਇਕੱਠੇ ਹੋ ਗਏ ਤੇ ਮੈਂ ਦੁੱਧ ਲੈਣ ਗਿਆ ਸੀ, ਮੈਂ ਉਸੇ ਵੇਲੇ ਕੈਨੀ ਰੱਖ ਕੇ ਫਿਰ ਦੌੜਾ ਇੱਧਰ ਆਇਆ।
ਤੁਹਾਨੂੰ ਕਿੱਦਾਂ ਪਤਾ ਲੱਗਾ ਇੱਥੇ ਅਹ, ਮਕਾਨ ਡਿੱਪਿਆ? ਅੱਛਾ। ਹਾਂ ਹਾਂ।
ਜਦੋਂ ਦੇਖਿਆ ਤੇ ਇੱਥੇ ਹਾਲਾਤ ਜਿਹੜੇ ਆ ਬਹੁਤ ਮਾੜੇ ਆ।
ਹੂੰ
ਤੇ ਮਾਤਾ ਨੂੰ ਕੱਢ ਕੇ ਜਦੋਂ ਅਸੀਂ ਉੱਧਰ ਲਗਾਏ ਆ ਤੇ ਮੈਂ ਕਿਹਾ ਇਹਨੂੰ ਚਾਹ ਚੂਹ ਪਿਲਾਓ, ਹਲਦੀ ਵਾਲਾ ਦੁੱਧ ਦਿੱਤਾ ਉਹਨਾਂ ਨੇ ਤਿਆਰ ਕਰਕੇ ਬੁੜੀਆਂ ਨੇ।
ਹੂੰ ਹੂੰ
ਬਾਕੀ ਕੰਡੀਸ਼ਨ ਦੀ ਵੀ ਕਾਫੀ ਸਮੇਂ ਤੋਂ ਇਹਨੂੰ ਅਸੀਂ ਕਹਿੰਦੇ ਵੀ ਆ ਰਹੇ ਆ, ਬੇਟਾ ਵੀ ਚਲੋ ਹੁਣ ਅੱਜ ਕੱਲ੍ਹ ਔਲਾਦ ਨਹੀਂ ਆਖੇ ਲੱਗਦੀ ਜੀ, ਕੋਈ ਇੱਕ ਬੇਟਾ ਆ। ਤੇ
ਕੁਛ ਇਹਨਾਂ ਦਾ ਇਹਨਾਂ ਦੀ ਮਦਦ ਪਹਿਲੇ ਕੌਂਸਲਰ ਕੌਂਸਲਰ ਤੋਂ ਨਹੀਂ ਹੋਈ ਗਾਲਿਆਂ ਬੁੱਲਿਆਂ ਦੀ, ਛੱਤਾਂ ਦੀ ਕੋਈ ਫਾਰਮ ਭਰੇ ਨਹੀਂ?
ਕਿਸੇ ਨੇ ਨਹੀਂ ਨਹੀਂ ਜੀ, ਪਹਿਲੋਂ ਇਹਨਾਂ ਫਾਰਮ ਭਰੇ ਹੋਏ ਜਿਨ੍ਹਾਂ ਦੇ ਫਾਰਮ ਭਰੇ ਹੋਏ, ਉਹ ਹਾਲੇ ਤੁਹਾਨੂੰ ਪਤਾ ਪ੍ਰੋਸੈਸ ਦੇ ਨਾਲ ਆ, ਸਰਕਾਰਾਂ ਕਿਵੇਂ ਭੇਜਦੀਆਂ ਆ, ਕਦੋਂ ਚੰਡੀਗੜ੍ਹੋਂ ਬੈਠ ਹੋ ਕੇ ਆਉਂਦੇ ਆ ਉਹਦੇ।
ਭਰੇ ਹੋਏ ਆ ਫਾਰਮ। ਜੀ ਜੀ। ਚਲੋ ਅਮਰਜੀਤ ਜੀ, ਤੁਸੀਂ ਇੱਥੇ ਦੇ ਇੱਕ ਨਾਗਰਿਕ ਹੋ, ਕੋਈ ਗਰੀਬ ਪਰਿਵਾਰ ਆ, ਇਹਨਾਂ ਦੀ ਮਦਦ ਹੈਲਪ ਤੁਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਕਰੋਗੇ?
ਹਾਂਜੀ ਹਾਂਜੀ, ਮੈਂ ਤਾਂ ਤਤਕਾਲ ਇਹਨਾਂ ਦੀ ਮਦਦ ਕਰਨ ਨੂੰ ਤਿਆਰ ਹਾਂ ਜੀ।
ਜੀ।
ਹੁਣ ਬਰਸਾਤ ਹੁੰਦੀ ਆ, ਮੈਂ ਇਹਨਾਂ ਨੂੰ ਕਿਹਾ ਵੀ ਉੱਥੇ ਡੇਵਿਡ ਜੀ ਨੂੰ ਮੈਂ ਕਹਿੰਦਾ ਵੀ ਇੱਕ ਮਕਾਨ ਦੇ ਦਿਓ ਇਹਨਾਂ ਨੂੰ, ਦੋ ਮਹੀਨੇ ਤਿੰਨ ਮਹੀਨੇ ਚਲੋ ਇਹਨਾਂ ਦਾ ਵੀ ਨਹੀਂ ਵੀ ਕਿਰਾਇਆ ਦੇ ਸਕਦੇ ਤਾਂ ਮੈਂ ਕਿਰਾਇਆ ਵੀ ਇਸ ਮਾਤਾ ਦਾ ਭਰਨ ਨੂੰ ਤਿਆਰ ਹਾਂ ਜੀ।
ਹੂੰ ਹਾਂ, ਬਹੁਤ ਵਧੀਆ ਜੀ।
ਵੀ ਆਪਣੀ ਸੇਫ ਰਵੇ, ਆਪਦੀ ਰੋਟੀ ਖਾਵੇ, ਇਹਨੂੰ ਰੋਟੀ ਦਾ ਵੀ ਕੋਈ ਚਿੰਤਾ ਨਹੀਂ।
ਹਾਂ ਜੀ।
ਅਸੀਂ ਸਾਰੇ ਘਰ ਜਿਹੜੇ ਆ ਬਹੁਤ ਇਹਨਾਂ ਐਗਰੀ ਆ ਜਿੱਥੋਂ ਮਰਜ਼ੀ ਇਹ ਪ੍ਰਸ਼ਾਦਾ ਛਕ ਸਕਦੀ ਆ।
ਹਾਂ, ਇਹ ਘਰ ਨੀਵਾਂ ਵੀ ਬਹੁਤ ਆ, ਦੇਖਿਆ ਸੀ ਜੀ।
ਕਾਫੀ ਸਮੇਂ ਤੋਂ ਇਹ ਨੀਵਾਂ ਹੀ ਆ ਜੀ। ਇਹਦੇ ਚਲੋ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਇਹਨਾਂ ਦੇ ਘਰ ਵਾਲੇ ਦੀ, ਤੋਂ ਮੁੰਡੇ ਨੂੰ ਵੀ ਅਸੀਂ ਕਾਫੀ ਕਿਹਾ ਤੇ ਬਾਕੀ ਸਮਾਨ ਕਾਫੀ ਸੀ, ਚਾਹੁੰਦਾ ਨਾ ਤਾਂ ਬਣਾ ਸਕਦਾ ਸੀਗਾ, ਉਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਹਾਂ ਜੀ।
ਹੂੰ ਕੋਈ ਇਹਨਾਂ ਦਾ ਜਾਨੀ ਮਾਨੀ ਮਾਲੀ ਨੁਕਸਾਨ?
ਨਹੀਂ ਨਹੀਂ ਨਹੀਂ, ਮਾਲਕ ਦੀ ਬੜੀ ਪ੍ਰਮਾਤਮਾ ਦੀ ਕਿਰਪਾ ਹੋਈ ਆ ਜੀ, ਬਚਾਅ ਹੋ ਗਿਆ।
ਜਾਨੀ ਨੁਕਸਾਨ ਨਹੀਂ।
ਜਾਨੀ ਨੁਕਸਾਨ,
ਸਾਨੂੰ ਤੇ ਇੰਨੀ ਖੁਸ਼ੀ ਆ ਵੀ ਮਾਤਾ ਜਿਹੜੀ ਆ ਸਹੀ ਸਲਾਮਤ ਆ।
ਕੋਈ ਸਮਾਨ ਇਹਨਾਂ ਦਾ ਹੈਗਾ ਸੀ ਵਿੱਚ?
ਤੇ ਸਮਾਨ ਤਾਂ ਥੋੜ੍ਹਾ ਬਹੁਤਾ ਜਿਹੜਾ ਹੈਗਾ ਸੀ ਉਹ ਹੁਣ ਥੱਲੇ ਆ
ਉਹਦਾ ਨੁਕਸਾਨ ਹੋ ਗਿਆ ਮਾੜਾ
ਮੰਜੇ ਮੁੰਜੇ ਹੀ ਆ
ਹੋ ਗਿਆ ਜੀ।
ਹਾਂ,
ਬਸ, ਭਾਂਡੇ ਬਾਕੀ ਤੇ ਕੱਢੇ ਬਾਹਰ,
ਤਾਂ ਬਰਸਾਤ ਹਟਦੀ ਆ ਤੇ ਬੰ
ਚਲੋ ਚਲੋ ਰਿਕੁਐਸਟ ਕਰਦੇ ਹਾਂ, ਤੁਸੀਂ ਇਹਨਾਂ ਦੀ ਹੈਲਪ
ਫਿਰ ਕੱਢਾਂਗੇ।
ਹਾਂਜੀ, ਠੀਕ ਠੀਕ।
ਜ਼ਰੂਰ ਕਰਨੀ ਹੈ, ਜਿੰਨੀ ਵੀ ਹੋ ਸਕਦੀ ਆ, ਸਰਕਾਰ ਕੋਲੋਂ ਵੀ ਕਰਾਉਣੀ ਆ, ਨਾਲ ਨਾਲ ਪ੍ਰਸ਼ਾਸਨ ਕੋਲ
ਬਾਕੀ ਤੇ ਭਾਂਡੇ ਕੱਢੇ ਬਾਹਰ।
ਹਾਂਜੀ, ਜੇ ਕੋਈ ਕਰਨਾ
ਵੀ ਕਰਾਉਣੀ ਆ।
ਢੀਂਗਰਾ ਸਾਹਿਬ ਜੀ, ਮੈਂ ਨਾ ਹਮੇਸ਼ਾ ਹਰ ਮੁਹੱਲੇ ਦਾ ਜਿੱਥੇ ਵੀ ਮੈਨੂੰ ਸੁਨੇਹਾ ਮਿਲਦਾ ਆ ਮੇਰੇ ਏਰੀਏ ਦੇ ਵਿੱਚ, ਚਾਹੇ ਰਾਤ ਪਈ ਹੋਵੇ ਚਾਹੇ ਦਿਨ ਹੋਵੇ, ਜਦੋਂ ਵੀ ਇਹ ਮੈਨੂੰ ਯਾਦ ਕਰਨ ਮੈਂ ਉਸੇ ਵੇਲੇ ਉੱਥੇ ਪਹੁੰਚਦਾ ਜੀ।
ਚਾਹੁੰਦਾ।
ਹੁਣ ਮੀਂਹ ਦੇ ਵਿੱਚ ਪੂਰਾ ਸਰਵੇ ਕੀਤਾ ਆ, ਆਪ ਜਾ ਕੇ ਮੈਂ ਕਹਿੰਦਾ ਵੀ ਭਾਈ ਦੇਖੋ ਜੇ ਆਪਣੇ
ਕੁਛ ਇਦਾਂ ਦੇ ਹੋਰ ਕੱਚੇ ਮਕਾਨ ਵੀ ਹੈਗੇ ਇਸ ਏਰੀਏ 'ਚ?
ਹੈਗੇ ਆ ਜੀ, ਮੈਂ ਉਹਨਾਂ ਨੂੰ ਵੀ ਆਗਾਹ ਕੀਤਾ ਵੀ ਬਰਸਾਤ ਲੰਮੀ ਚੱਲ ਰਹੀ ਆ, ਆਪਣਾ ਨੁਕਸਾਨ ਹੋ ਸਕਦਾ, ਭਾਈ ਆਪਾਂ ਸੇਫਟੀ ਲੈ ਕੇ ਚੱਲੀਏ।
ਹਾਂ, ਬਿਲਕੁਲ ਜੀ।
ਤੁਸੀਂ ਥੋੜ੍ਹੇ ਸਮੇਂ ਲਈ ਕਿਤੇ ਕਿਰਾਇਆ ਭਰ ਲਓਗੇ, ਇੱਧਰ ਉੱਧਰ ਮਕਾਨ ਦੇਖ ਕੇ ਨਿਕਲ ਜਾਓ ਇਹਨਾਂ ਮਕਾਨਾਂ ਚੋਂ।
ਹੂੰ
ਤੇ ਇਹ ਮੇਰੀ ਇਹਨਾਂ ਨੂੰ ਸਾਰਿਆਂ ਨੂੰ ਰਿਕੁਐਸਟ ਆ ਜੀ। ਬਾਕੀ ਚਲੋ ਜੋ ਪਰਮਾਤਮਾ ਕਰਦਾ ਉਹੀ ਹੋਣਾ।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਇਸ ਵਕਤ ਵੀ ਤੁਹਾਨੂੰ ਭਰਵੇਂ ਮੀਂਹ ਦੇ ਵਿੱਚੋਂ ਦਿਖਾ ਰਹੇ ਹਾਂ, ਮੀਂਹ ਜ਼ੋਰਾਂ ਤੇ ਆ। ਤੋਂ ਸਾਡੀ ਇੱਕ ਰਿਕੁਐਸਟ ਆ, ਜਿੰਨੇ ਵੀ ਕੋ ਕੱਚੇ ਮਕਾਨਾਂ ਦੇ ਵਿੱਚ ਇਸ ਏਰੀਏ ਦੇ ਵਿੱਚ ਰਹਿੰਦੇ ਆ, ਸ਼ਹੀਦ ਊਧਮ ਸਿੰਘ ਨਗਰ ਦੇ ਵਿੱਚ ਰਹਿੰਦੇ ਆ, ਉਹ ਕੱਚੇ ਮਤਾ ਮਕਾਨਾਂ ਨੂੰ ਜਿਹੜੇ ਆ ਖਾਲੀ ਕਰ ਦੇਣ ਤੇ ਨਾਲ ਕਿਤੇ ਆਸਰਾ ਲੈ ਲੈਣ, ਕਿਉਂਕਿ ਅਮਰਜੀਤ ਭਾਜੀ ਨੇ ਕਿਹਾ ਕਿ ਮੈਂ ਹਰ ਤਰ੍ਹਾਂ ਦੀ ਹੈਲਪ ਕਰਨ ਨੂੰ ਤਿਆਰ ਆ। ਹੈਲਪ ਇਹਨਾਂ ਦੀ ਲੈ ਲਓ। ਜਿਹੜੇ ਇੱਥੇ ਕੱਚੇ ਮਕਾਨ ਆ, ਉਹ ਜਿੰਨੀ ਦੇਰ ਮੀਂਹ ਆ, ਜ਼ਬਰਦਸਤ ਮੀਂਹ ਪੈ ਰਿਹਾ, ਮੀਂਹ ਦੇ ਵਿੱਚ ਹੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਪਿੱਛੇ ਜਿਹੜੀਆਂ ਜਿਹੜਾ ਮਕਾਨ ਇਹ ਢੱਠਿਆ ਆ, ਮਕਾਨ ਡਿੱਗਿਆ ਆ, ਇਹ ਵੀ ਕੱਚਾ ਮਕਾਨ ਸੀ ਔਰ ਕਾਫੀ ਨੀਵਾਂ ਮਕਾਨ ਸੀਗਾ। ਤੋ ਆਪਣਾ ਬਚਾਅ ਆਪ ਰੱਖੋ ਜੀ। ਮੀਂਹ ਲਗਾਤਾਰ, ਕਿਉਂਕਿ ਅੱਜ ਸਕੂਲ ਤੋਂ ਬੱਚਿਆਂ ਨੂੰ ਛੁੱਟੀ ਵੀ ਕਰ ਦਿੱਤੀ ਗਈ ਹੈ ਡਿਪਟੀ ਕਮਿਸ਼ਨਰ ਜਲੰਧਰ ਵੱਲੋਂ। ਤੋ ਆਪਣਾ ਬਚਾਅ ਕਰੋ, ਆਪਣੇ ਬੱਚਿਆਂ ਦਾ ਤਾਂ ਖਾਸ ਕਰਕੇ ਧਿਆਨ ਰੱਖੋ। ਤਸਵੀਰਾਂ ਤੁਹਾਨੂੰ ਸ਼ਹੀਦ ਊਧਮ ਸਿੰਘ ਨਗਰ ਨਕੋਦਰ ਤੋਂ ਦਿਖਾ ਰਹੇ ਸੀ, ਜਿੱਥੇ ਇੱਕ ਮਕਾਨ ਡਿੱਗਣ ਦੇ ਨਾਲ ਬਜ਼ੁਰਗ ਮਾਤਾ ਦੇ ਸੱਟਾਂ ਲੱਗੀਆਂ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, Nakodar.